ਜਪਜੀ ਸਾਹਿਬ ਅਨੁਵਾਦ ਹੋਇਆ, ਲੋਕ ਉਹਨਾਂ ਦੇ ਕੀ ਕਹਿ ਰਹੇ ਨੇ? ਕਰਨਾਟਕ ਦੇ ਲੋਕ ਕਹਿੰਦੇ ਨੇ, ਗੁਰੂ ਗ੍ਰੰਥ ਸਾਹਿਬ ਵੀ ਕੰਨੜ ਵਿੱਚ ਲੈ ਕੇ ਆਓ। ਇੰਨੀ ਪ੍ਰਭਾਵਿਤ ਨੇ। ਮੈਂ ਤੁਹਾਨੂੰ ਕੰਨੜ ਵਿੱਚ ਸੁਣਾਵਾਂਗਾ, ਤੁਸੀਂ ਵੀ ਪ੍ਰਭਾਵਿਤ ਹੋਵੋਗੇ ਕਿਵੇਂ ਕੰਨੜ ਵਿੱਚ ਅਨੁਵਾਦ ਹੋਇਆ। ਕਮਾਲ ਹੈ।
ਮੈਂ ਕਹਿੰਦਾ ਬਿਲਕੁਲ।
ਕਮਾਲ ਹੈ ਮਹਾਰਾਜ, ਤੁਸੀਂ ਜੇ ਸੁਣੋਗੇ ਇੰਨੀ, ਮੈਂ ਖੁਦ ਹੈਰਾਨ ਹੋਇਆ ਸੀ ਕਿ ਜਪਜੀ ਸਾਹਿਬ ਦੀ ਇੰਨੀ ਵੱਡੀ ਪੱਧਰ ਤੇ ਅਨੁਵਾਦ ਇੱਥੇ ਬੈਠ ਕੇ ਕੀਤੀ ਹੋਈ। ਮੈਂ ਯਹੀ ਥਾਂ ਹੈ, ਯਹੀ ਥਾਂ ਹੈ ਮਹਾਰਾਜ ਮੇਰੇ।
ਬੈਠ ਕੇ
ਹਾਂ, ਯਹੀ ਕਮਰਾ, ਯਹੀ ਕਮਰਾ ਜਪਜੀ ਸਾਹਿਬ ਦਾ ਅਨੁਵਾਦ ਹੋਇਆ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ದೇವರೊಬ್ಬನೇ, ಅವನ ಹೆಸರು ಸತ್ಯ, ಅವನೇ ರಚನಾಕಾರ, ಭಯರಹಿತನಾಥ, ವೈರತ್ವರಹಿತನಾಥ, ಕಾಲರಹಿತನಾಥ, ಗುರುಕೃಪ ಕಟಾಕ್ಷನಾಥ ಪ್ರಾರ್ಥಿಸು. ಆದಿಕಾಲದಲ್ಲಿಯೂ ಸತ್ಯನಾಥ, ಅಂತ್ಯದಲ್ಲಿಯೂ ಸತ್ಯನಾಥ, ಈಗಲೂ ಸತ್ಯನಾಥ, ಮುಂದೆ ಸತ್ಯನಿರುವನಾಥ. ਕਮਾਲ ਹੈ। ਨਾਥਾ, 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 ਨਾਥਾ। ਤੁਸੀਂ ਧੁਨ ਦੇਖੋ, ਤੁਸੀਂ ਉਸਦੀ ਪ੍ਰਾਸ ਦੇਖੋ, ਲੈਅ ਦੇਖੋ, ਕਮਾਲ ਹੈ। ਤੁਸੀਂ ਪੂਰਾ ਕੰਨੜ ਵਿੱਚ ਸੁਣੋਗੇ, ਸੁਣਦੇ ਰਹੋਗੇ। ਇਹ ਇਸ ਲਈ ਉੱਥੇ ਦੇ ਲੋਕ ਪ੍ਰਭਾਵਿਤ ਹੋ ਕੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਕੰਨੜ ਵਿੱਚ ਲਿਆਉਣ ਲਈ ਕਹਿ ਰਹੇ ਨੇ।
ਲਿਆਉਣ ਲਈ ਕਹਿ ਰਹੇ ਨੇ। ਸਰ, ਤੁਸੀਂ, ਮੈਂ ਅੱਗੇ ਜ਼ਰੂਰ ਵਧਣਾ ਚਾਹੂੰਗਾ।
ਹਾਂ।
ਤੁਸੀਂ ਇੱਕ ਹੋਰ ਗੱਲ ਵੀ ਕਹਿ ਰਹੇ ਹੋ ਕਿ ਪੰਜਾਬੀ ਸਿੰਗਰ ਬਹੁਤ ਜ਼ਿਆਦਾ ਹਾਈਪ ਤੇ ਜ਼ਹਿਰ, ਬਹੁਤ ਜ਼ਿਆਦਾ ਹਥਿਆਰਾਂ ਨੂੰ ਪ੍ਰਮੋਟ, ਬਹੁਤ ਜ਼ਿਆਦਾ ਅਸ਼ਲੀਲ ਗੱਲਾਂ ਕਰਦੇ ਨੇ।
ਜੀ। ਹਾਂ।
ਤੁਸੀਂ ਇਹਨਾਂ ਦਾ ਵੀ ਵਿਰੋਧ ਕਰਦੇ ਹੋ, ਕਿਉਂ?
ਕਿਉਂ? ਕਿਉਂ? ਕਾਰਨ ਬਹੁਤ ਹੈ ਮਹਾਰਾਜ। ਇੰਨੀ ਪਵਿੱਤਰ ਭਾਸ਼ਾ ਪੰਜਾਬੀ।
ਸਿੰਗਰ ਕਹਿੰਦੇ ਨੇ ਕਿ ਅਸੀਂ ਆਪ ਨਹੀਂ ਲਿਖਦੇ, ਸਾਨੂੰ ਜੋ ਮਾਰਕੀਟ ਦੇ ਵਿੱਚੋਂ ਡਿਮਾਂਡ ਆਉਂਦੀ ਆ, ਅਸੀਂ ਉਹੀ ਚੀਜ਼ ਲਿਖਦੇ ਹਾਂ।
ਮਹਾਰਾਜ, ਪਹਿਲੀ ਗੱਲ ਤਾਂ ਇਹ ਹੈ, ਸਵਾਲ ਬਹੁਤ ਹੀ ਨਿਮਰਤਾ ਨਾਲ ਮੈਂ ਪੁੱਛਾਂਗਾ ਤੁਹਾਨੂੰ, ਤੁਸੀਂ ਮਸ਼ਹੂਰ ਪੱਤਰਕਾਰ ਹੋ, ਮੈਨੂੰ ਦੱਸੋ ਤੁਸੀਂ, ਇੰਨੀ ਪਵਿੱਤਰ ਭਾਸ਼ਾ ਪੰਜਾਬੀ, ਗੁਰਮੁਖੀ, ਰੂਹਾਨੀਅਤ ਭਰੀ ਭਾਸ਼ਾ, ਗੁਰੂ ਗ੍ਰੰਥ ਸਾਹਿਬ ਦੀ ਜ਼ੁਬਾਨ ਪੰਜਾਬੀ ਗੁਰਮੁਖੀ, ਇਹਦੇ ਵਿੱਚ ਕੋਈ ਗਲਤ ਗਾਣਾ ਲਿਖ ਸਕਦਾ ਹੈ? ਕੋਈ ਗਾ ਸਕਦਾ ਹੈ? ਦੱਸੋ ਮੈਨੂੰ। ਕੋਈ ਹਿੰਮਤ ਕਰ ਸਕਦਾ ਗਾਉਣ ਲਈ? ਕੋਈ ਚੰਗੇ ਇਨਸਾਨ ਗਾ ਸਕਦਾ ਇਸ ਗਾਣੇ ਦੇ? ਇਸ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੀ ਜ਼ੁਬਾਨ ਹੋਵੇ, ਉਸ ਜ਼ੁਬਾਨ ਦੀ, ਉਸ ਗੁਰਮੁਖੀ ਦੀ, ਗੁਰੂਆਂ ਦੀ ਮੂੰਹ ਤੋਂ ਨਿਕਲੇ ਹੋਏ ਭਾਸ਼ਾ ਦੇ ਵਿੱਚ ਜੋ ਗਲਤ ਗਾਓਗੇ, ਪਾਪ ਨਹੀਂ ਹੈ? ਇਹਨਾਂ ਨੇ ਪਾਪ ਕੀਤੀ ਹੋਈ ਹੈ ਮਹਾਰਾਜ, ਇਹ ਭੁਗਤਣਗੇ, ਇੱਕ ਇੱਕ ਭੁਗਤਣਗੇ, ਤੁਸੀਂ ਦੇਖੋਗੇ।
ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜੇ ਗਾਣੇ ਉਹਨਾਂ ਨੇ ਗਾਏ ਨੇ, ਹਾਂ, ਜਾਂ ਜੋ ਅਨੁਵਾਦ ਉਹ ਬੋਲਦੇ ਨੇ, ਉਹ ਗਲਤੀ ਨਹੀਂ ਹੈਗੀ, ਉਹ ਪਾਪ ਹੈ।
ਪਾਪ ਹੈ, ਪਾਪ ਭੁਗਤਣਗੇ। ਨਾ ਸਿਰਫ ਇਹ ਭੁਗਤਣਗੇ, ਇਹਨਾਂ ਦਾ ਆਉਣ ਵਾਲੀ ਪੀੜ੍ਹੀ ਵੀ ਭੁਗਤੇਗੀ, ਤੁਸੀਂ ਦੇਖੋਗੇ। ਲਿਖੋ ਤੁਸੀਂ ਇਤਿਹਾਸ ਦੇ ਵਿੱਚ, 10 ਸਾਲ ਤੋਂ ਬਾਅਦ।